ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਬਹੁਤ ਹੀ ਖਾਸ ਹੈ। ਸੋ ਇਸ ਮਹੀਨੇ ਕੁਝ ਨਾ ਕੁਝ ਕਰਮ ਜ਼ਰੂਰ ਕਰਨੇ ਚਾਹੀਦੇ ਨੇ ਜੀ। ਵੈਸੇ ਹਰ ਇੱਕ ਦਿਨ ਹੀ ਉਹ ਮਾਲਕ ਦਾ ਹੈ ਜੇ ਮੰਨਿਆ ਜਾਵੇ, ਪਰ ਕੁਝ ਖਾਸ ਦਿਨ ਆਉਂਦੇ ਨੇ ਜਿਹਦੇ ਵਿੱਚ ਮਾਨਤਾ ਵੱਧ ਜਾਂਦੀ ਹੈ ਜੀ। ਸੋ ਜ਼ਿਆਦਾ ਸੇਵਾ ਕੀਤੀ ਜਾਂਦੀ ਹੈ ਤੇ ਉਹਦੇ ਵਿੱਚ ਫਿਰ ਪਹਿਰਾ ਫਿਰਕਾ ਵੀ ਜ਼ਿਆਦਾ ਹੁੰਦਾ ਹੈ ਜੀ। ਸੋ ਇਸ ਕਰਕੇ ਕੁਝ ਨਾ ਕੁਝ ਕਰਮ ਤੁਹਾਨੂੰ ਦੱਸਦੇ ਰਹੀਦਾ ਹੈ ਜੀ। ਸੋ ਬਾਕੀ ਇੱਥੇ ਮਾਫੀ ਚਾਹੁੰਦੇ ਆ, ਜਦੋਂ ਵੀਡੀਓ ਨਹੀਂ ਬਣਾ ਹੁੰਦੀ, ਕਈ ਵਾਰ ਕਈ ਬਿਜੀ ਹੋਣ ਕਾਰਨ ਸਮਾਂ ਨਹੀਂ ਮਿਲਦਾ ਜੀ। ਸੋ ਇਸ ਕਰਕੇ ਇੱਥੇ ਮਾਫੀ ਚਾਹੁੰਦੇ ਆ, ਕਿਉਂਕਿ ਕਈ ਰੂਹਾਂ ਦਾ ਧਿਆਨ ਟੁੱਟਦਾ ਹੈ। ਹਰ ਰੋਜ਼ ਇੱਕ ਨਿਯਮ ਬਣਾਇਆ ਹੋਇਆ ਆ ਕਿ ਹਰ ਰੋਜ਼ ਵੀਡੀਓ ਸੁਣਦੇ ਹੀ ਸੁਣਦੇ ਨੇ ਜੀ। ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰਗੁਜ਼ਾਰ ਵੀ ਕਰਦੇ ਆ। ਸੋ ਬਾਕੀ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਤੇ ਕੁਝ ਕਮੈਂਟਾਂ ਦੱਸਾਂਗੇ ਜੀ। ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ, ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਆਪਣੇ ਆਪ ਮਿਲ ਜਾਣਗੇ ਜੀ। ਸੋ ਬਾਕੀ ਜਿਨ੍ਹਾਂ ਨੂੰ ਸਵਾਲ ਦਾ ਜਵਾਬ ਮਿਲ ਜਾਂਦਾ ਹੈ, ਉਹ ਇੱਕ ਵਾਰ ਕਮੈਂਟਾਂ ਵਿੱਚ ਜ਼ਰੂਰ ਲਿਖ ਦਿਆ ਕਰੋ। ਤੇ ਨਾਲ ਦੀ ਨਾਲ ਹੁਣ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਾਂਗੇ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਜੀ, ਲਿਖਦੇ ਨੇ ਕਿ ਦੀਦੀ ਜੀ, ਨੂਰ ਦੀਦੀ ਜੀ, ਤੁਸੀਂ ਠੀਕ ਹੋ ਜੀ? ਬਿਲਕੁਲ ਠੀਕ ਆ। ਕਈ ਵਾਰ ਬਿਜੀ ਹੁੰਦੇ, ਇਸ ਕਰਕੇ ਵੀਡੀਓ ਨਹੀਂ ਬਣਾ ਪਾਉਂਦੇ। ਸੋ ਕਈ ਰੂਹਾਂ ਦੇ ਕਮੈਂਟ ਨੇ ਕਿ ਦੀਦੀ ਜੀ, ਅਸੀਂ ਤੁਹਾਡੀ ਪੂਰੀ ਵੀਡੀਓ ਸੁਣਦੇ ਤੇ ਹਰ ਰੋਜ਼ ਸੁਣਦੇ, ਸਾਨੂੰ ਬਹੁਤ ਵਧੀਆ ਲੱਗਦੀਆਂ। ਸੋ ਬਹੁਤ ਬਹੁਤ ਸ਼ੁਕਰੀਆ ਜੀ। ਪਰਮਾਤਮਾ ਹਮੇਸ਼ਾ ਹੀ ਆਪ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਜਿਹੜਾ ਇੰਨਾ ਸਮਾਂ ਕੱਢ ਰਹੇ ਹੋ, ਸਮਾਂ ਕੱਢਦੇ ਹੋ, ਸੁਣਦੇ ਹੋ ਤੇ ਸਮਝਦੇ ਹੋ, ਤਾਂਹੀਓ ਹਰ ਰੋਜ਼ ਸਮਾਂ ਕੱਢ ਰਹੇ ਹੋ। ਸੋ ਗੱਲ ਸੁਣ ਕੇ ਸਮਝੇ ਨਾ ਤੇ ਫਿਰ ਮਨ ਨਹੀਂ ਲੱਗਦਾ। ਇੱਕ ਵਾਰ ਸੁਣ ਲੇਗਾ, ਦੋ ਵਾਰ ਸੁਣ ਲੇਗਾ, ਵਾਰ-ਵਾਰ ਨਹੀਂ। ਪਰ ਜਿਹੜੇ ਮਨ ਟਿਕਾ ਕੇ ਕਰਮ ਕਰਦੇ ਨੇ ਜੀ, ਉਹਨਾਂ ਨੂੰ ਵੀ ਇਹ ਚੰਗਾ ਲੱਗ ਰਿਹਾ ਹੈ ਸਭ ਕੁਛ। ਸੋ ਇਹ ਮਾਲਕ ਦੀ ਕਿਰਪਾ ਹੀ ਹੈ ਕਿ ਮਨ ਨੂੰ ਉਹ ਮਾਲਕ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਭਾਉਂਦੀਆਂ ਹੈ ਜੀ। ਸੋ ਉਹਦੀ ਕਿਰਪਾ ਤੋਂ ਬਗੈਰ ਕੁਛ ਵੀ ਨਹੀਂ। ਮਨ ਜਦੋਂ ਟਿਕ ਜਾਂਦਾ ਹੈ, ਫਿਰ ਹੀ ਚੰਗਾ ਲੱਗਣ ਲੱਗਦਾ ਪਰਮਾਤਮਾ ਦਾ ਨਾਮ। ਸੋ ਹੌਲੀ ਹੌਲੀ ਪਰ ਟਿਕ ਜ਼ਰੂਰ ਜਾਂਦਾ ਆ, ਕਰਮ ਕਰਦੇ ਜਾਇਆ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਜਦੋਂ ਅਸੀਂ ਨਾਮ ਜਪ ਕਰਨ ਬਹਿੰਦੇ ਹਾਂ ਤੇ ਕਹਿੰਦੇ ਕਿ ਇਵੇਂ ਲੱਗਦਾ ਜਿਵੇਂ ਰੱਬ ਬਹੁਤ ਦੂਰ ਹੋ ਗਿਆ ਹੋਵੇ। ਸੋ ਦੇਖੋ ਜੀ, ਜਦੋਂ ਵੀ ਤੁਸੀਂ ਨਾਮ ਜਪੋਗੇ, ਸੋ ਪਰਮਾਤਮਾ ਪਰਖੇਗਾ। ਸੋ ਉਸ ਸਮੇਂ ਤੁਹਾਨੂੰ ਇਵੇਂ ਲੱਗੇਗਾ ਕਿ ਉਹ ਪਰਮਾਤਮਾ ਸਾਡਾ ਸਾਥ ਨਹੀਂ ਦੇ ਰਿਹਾ, ਪਰ ਜਦੋਂ ਹੀ ਕੋਈ ਮੁਸ਼ਕਲ ਆਉਂਦੀ ਹੈ, ਮੁਸ਼ਕਲ ਦੇ ਵਿੱਚ ਕੋਈ ਤੁਹਾਡੀ ਬਾਂਹ ਫੜ ਲੈਂਦਾ ਹੈ, ਕੋਈ ਰਿਸ਼ਤੇ ਨਾਤੇ ਦੀ ਵੱਲੋਂ ਲਾ ਲਓ ਜਾਂ ਕੋਈ ਵੀ ਲਾ ਲਓ, ਕੋਈ ਵੀ ਇਨਸਾਨ ਮੁਸ਼ਕਲ ਸਮੇਂ ਤੁਹਾਡਾ ਸਾਥ ਦੇ ਦਿੰਦਾ ਹੈ ਤਾਂ ਸਮਝ ਲਓ ਕਿ ਉਹ ਪਰਮਾਤਮਾ ਵੱਖ ਨਹੀਂ ਹੈ। ਸੋ ਜਦੋਂ ਮਾਲਕ ਪਰਖਦਾ ਹੈ ਤਾਂ ਇਹ ਸਭ ਕੁਝ ਸੰਕੇਤ ਮਿਲਦੇ ਜ਼ਰੂਰ ਨੇ, ਪਰ ਉਹਦੀ ਪਰਖ ਵਿੱਚ ਖਰੇ ਉਤਰਨਾ। ਇਹ ਨਹੀਂ ਸੋਚਣਾ ਹੈ ਕਿ ਪਰਮਾਤਮਾ ਦਾ ਅਹਿਸਾਸ ਤਾਂ ਹੋ ਨਹੀਂ ਰਿਹਾ ਤੇ ਅਸੀਂ ਨਾਮ ਵੀ ਨਹੀਂ ਜਪਣਾ। ਨਾਮ ਜ਼ਰੂਰ ਜਪੋ। ਸੋ ਜਿਨ੍ਹਾਂ ਦੇ ਨਾਲ ਵੀ ਇਹ ਸਭ ਕੁਝ ਹੋ ਰਿਹਾ ਹੈ ਜੀ, ਇਹ ਮਨ ਚੋਂ ਭੁਲੇਖਾ ਕੱਢ ਦਿਓ ਕਿ ਇਹ ਸੇਵਾ ਕਰ ਰਹੇ ਹੋ, ਵਿਅਰਥ ਹੀ ਜਾ ਰਹੀ ਆ, ਉਹ ਕਬੂਲ ਨਹੀਂ ਹੋ ਰਹੀ। ਸੋ ਇਹ ਇੱਕ ਇੱਕ ਸੈਕਿੰਡ ਵੀ ਜੋ ਤੁਸੀਂ ਪਰਮਾਤਮਾ ਦੇ ਲੇਖੇ ਲਾਉਂਦੇ ਹੋ, ਉਹਦਾ ਨਾਮ ਲੈਂਦੇ ਹੋ, ਮਨ ਵਿੱਚ ਯਾਦ ਕਰਦੇ ਹੋ, ਉਹ ਮਾਲਕ ਸਭ ਕੁਛ ਖਾਤੇ ਵਿੱਚ ਲਿਖ ਲੈਂਦਾ ਹੈ, ਪਲ ਪਲ ਦਾ ਹਿਸਾਬ ਰੱਖਦਾ ਹੈ ਸਾਡਾ, ਅਸੀਂ ਕਿੱਥੇ ਕੀ ਕਰ ਰਹੇ ਹਾਂ। ਕਹਿੰਦੇ ਕਿ ਇਨਸਾਨ ਚੰਗਾ ਕਰਮ ਕਰਨ ਲੱਗਿਆਂ ਸੋਚਦਾ ਹੈ ਕਿ ਉਹ ਰੱਬ ਦੇਖਦਾ ਹੈ। ਜਦੋਂ ਮਾੜਾ ਕਰਮ ਕਰਦਾ ਆ ਤੇ ਉਹ ਇਨਸਾਨ ਸੋਚਦਾ ਆ ਕਿ ਪਰਮਾਤਮਾ ਨਹੀਂ ਦੇਖਦਾ, ਅਸੀਂ ਚੋਰੀ ਇਹ ਸਭ ਕੁਝ ਕਰ ਲਵਾਂਗੇ। ਪਰ ਇਹ ਭੁਲੇਖਾ ਮਨ ਵਿੱਚੋਂ ਕੱਢ ਦੇਣਾ ਚਾਹੀਦਾ, ਕਿਉਂਕਿ ਪਰਮਾਤਮਾ ਸਾਡੇ ਸਾਰੇ ਕਰਮ ਦੇਖਦਾ ਹੈ, ਜੋ ਅਸੀਂ ਅੰਦਰ ਵੜ ਕੇ ਕਰਦੇ ਹਾਂ, ਜੋ ਅਸੀਂ ਬਾਹਰ ਖੁੱਲ੍ਹੇ 'ਚ ਕਰਦੇ ਹਾਂ। ਸੋ ਹਰ ਇੱਕ ਤਰ੍ਹਾਂ ਦਾ ਕਰਮ ਖਾਤੇ 'ਤੇ ਚੜ੍ਹਿਆ ਜਾਂਦਾ ਹੈ ਜੀ। ਪਰ ਜ਼ਿਆਦਾ ਤੁਲਨਾ ਉਹਦੇ ਵੱਲ ਹੋਣੀ ਹੈ ਜਿਹੜੇ ਕਰਮ ਤੁਸੀਂ ਜ਼ਿਆਦਾ ਕਰ ਲਏ। ਜੇਕਰ ਤੁਸੀਂ ਮਾੜੇ ਕਰਮ ਜ਼ਿਆਦਾ ਕਰ ਲਏ ਤੇ ਭਾਰ ਉਸ ਤਰਫ ਹੋਏਗਾ, ਜੇਕਰ ਤੁਸੀਂ ਚੰਗੇ ਕਰਮ ਜ਼ਿਆਦਾ ਕਰ ਲਏ ਤੇ ਭਾਰ ਉਸ ਤਰਫ ਹੋਏਗਾ। ਸੋ ਇਸੇ ਲਈ ਕਹੀਦਾ ਕਿ ਕਰਮ ਚੰਗਾ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰੋ। ਮਾੜਾ ਕਰਮ ਤਾਂ ਸਾਡੇ ਤੋਂ ਪਤਾ ਨਹੀਂ ਕਿੰਨਾ ਹੋ ਜਾਂਦਾ ਹੈ, ਜਾਣੇ ਅਣਜਾਣੇ ਵਿੱਚ ਹੁੰਦੇ ਹੀ ਰਹਿੰਦੇ ਆ। ਕਈ ਜਾਣ ਬੁੱਝ ਕੇ ਕਰਦੇ ਨੇ, ਛੋਟੀ ਛੋਟੀ ਗੱਲ 'ਤੇ ਝੂਠ ਬੋਲ ਲੈਂਦੇ ਨੇ ਜਿੱਥੇ ਕਿ ਨਹੀਂ ਬੋਲਣਾ ਚਾਹੀਦਾ। ਸੋ ਝੂਠ ਜੇਕਰ ਬੋਲਣ ਦੀ ਜ਼ਰੂਰਤ ਪੈਂਦੀ ਹੈ, ਉੱਥੇ ਬੋਲੋ ਜਿੱਥੇ ਰਿਸ਼ਤੇ ਬਚਦੇ ਹੋਣ। ਸੋ ਰਿਸ਼ਤਿਆਂ ਨੂੰ ਬਚਾਉਣ ਲਈ ਇਹੋ ਜਿਹਾ ਕਰਮ ਕਰੋਗੇ ਤੇ ਉਹ ਮਾੜਾ ਕਰਮ ਨਹੀਂ ਮੰਨਿਆ ਜਾਣਾ। ਜੇਕਰ ਜਾਣ ਬੁੱਝ ਕੇ ਇਹੋ ਜਿਹੀਆਂ ਗਲਤੀਆਂ ਕਰਦੇ ਜਾਓਗੇ ਤਾਂ ਫਿਰ ਲੇਖਾ ਜੋਖਾ ਦੇਣਾ ਪੈਂਦਾ। ਸੋ ਇਸ ਕਰਕੇ ਸੋਝੀ ਦੇ ਨਾਲ ਚੱਲਣਾ, ਵੱਧ ਚੜ੍ਹ ਕੇ ਚੰਗਾ ਕਰਮ ਕਰਨਾ, ਨਾਮ ਜਪਣਾ ਹੈ। ਸੋ ਜਾਣੇ ਅਣਜਾਣੇ 'ਚ ਹੋਈਆਂ ਗਲਤੀਆਂ ਦੀ ਮਾਫੀ ਮੰਗਣੀ ਹੈ ਤਾਂ ਅਸੀਂ ਬਖਸ਼ੇ ਜਾਂਦੇ ਹਾਂ, ਵਰਨਾ ਫਿਰ ਭੁਗਤਣ ਨੂੰ ਇਨਸਾਨ ਨੂੰ ਤਿਆਰ ਰਹਿਣਾ ਚਾਹੀਦਾ ਹੈ ਜੇਕਰ ਜ਼ਿਆਦਾ ਮਾੜਾ ਕਰਮ ਕਰ ਲੈਂਦੇ ਹੋ। ਪਰ ਜਿਹੜਾ ਇਨਸਾਨ ਮਾੜਾ ਕਰਮ ਕਰਦਾ ਹੈ, ਕਿਤੇ ਨਾ ਕਿਤੇ ਪਰਮਾਤਮਾ ਉਹਨੂੰ ਅੰਦਰੋਂ ਅੰਦਰੀ ਦੁਰਕਾਰਦਾ ਹੈ। ਅੰਦਰੋਂ ਅੰਦਰੀ ਉਹ ਇਨਸਾਨ ਜ਼ਰੂਰ ਸੋਚਦਾ ਹੈ ਕਿ ਮੈਂ ਇੱਥੇ ਗਲਤ ਸੀ, ਮੈਂ ਇੱਥੇ ਆ ਮਾੜਾ ਕੀਤਾ। ਦੂਸਰੇ ਦੇ ਮੂਹਰੇ ਕਹਿ ਸਕਦਾ ਆ, ਸੱਚਾ ਬਣ ਸਕਦਾ ਆ ਕਿ ਮੈਂ ਕੁਛ ਨਹੀਂ ਕੀਤਾ, ਆਪਣੇ ਆਪ ਨੂੰ ਬਚਾਉਣ ਲਈ, ਪਰ ਅੰਦਰੋਂ ਅੰਦਰੀ ਉਹ ਝੋਰਾ ਲੱਗਿਆ ਰਹਿੰਦਾ ਹੈ। ਇਹਨੂੰ ਚੰਗਾ ਹੈ ਕਿ ਅੰਦਰੋਂ ਅੰਦਰੀ ਖੂਨ ਸਾੜਨ ਨਾਲੋਂ ਇੱਕ ਵਾਰ ਸੱਚ ਦੇ ਰਸਤੇ 'ਤੇ ਤੁਰ ਪਵੋ, ਜਿਹਦੇ ਨਾਲ ਕੋਈ ਫਿਕਰ ਹੀ ਨਾ ਹੋਵੇ, ਕੋਈ ਡਰ ਹੀ ਨਾ ਹੋਵੇ। ਸੋ ਸੱਚਾਈ ਦਾ ਰਸਤਾ ਫੜ ਲਓਗੇ ਤੇ ਕਈ ਮੁਸ਼ਕਲਾਂ ਤੋਂ ਬਚ ਜਾਓਗੇ, ਪਰਮਾਤਮਾ ਦੀ ਕਿਰਪਾ ਨੂੰ ਹਾਸਲ ਕਰ ਲਓਗੇ। ਛੋਟੀ ਛੋਟੀ ਗੱਲ 'ਤੇ ਝੂਠ ਬੋਲਣ ਦੀ ਆਦਤ ਨੂੰ ਪਹਿਲਾਂ ਛੱਡੋ ਤੇ ਆਪਣੇ ਆਪ ਵੱਡੀਆਂ ਆਦਤਾਂ ਵੀ ਛੁੱਟ ਜਾਣਗੀਆਂ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਲਿਖਦੇ ਨੇ ਕਿ ਦੀਦੀ ਜੀ, ਘਰ ਵਿੱਚ ਪੀਰਾਂ ਦਾ ਦਰਬਾਰ ਬਣਿਆ ਹੋਇਆ ਆ। ਸੋ ਇਹ ਲਿਖਦੇ ਨੇ ਕਿ ਨਾਲ ਦੀ ਨਾਲ ਅਸੀਂ ਕਹਿੰਦੇ ਹਰ ਵੀਰਵਾਰ ਨਿਆਜ਼ ਦੇਈਦੀ ਆ, ਪਰ ਨਾਲ ਨਾਗਾਂ ਦੀ ਗੱਲ ਵੀ ਹੈ ਅਤੇ ਨਾਲ ਮਹਾਮਾਈ ਵੀ ਚੱਲਦੀ ਹੈ ਕਿ ਐਤਵਾਰ, ਮੰਗਲਵਾਰ ਹਰ ਇੱਕ ਇਹ ਕਰਮ ਕਰਨਾ ਚਾਹੀਦਾ ਹੈ ਜੀ। ਸੋ ਦੇਖੋ ਜੀ, ਇਹ ਤੁਹਾਡੀ ਸ਼ਰਧਾ ਹੈ ਕਿ ਤੁਸੀਂ ਮੰਗਲਵਾਰ ਮਹਾਮਾਈ ਦੇ ਨਾਮ ਦਾ ਕਰਮ ਹਰ ਵਾਰ ਕਰਨਾ ਚਾਹੁੰਦੇ ਹੋ ਜਾਂ ਮਹੀਨੇ 'ਚ ਇੱਕ ਵਾਰ ਕਰਨਾ ਚਾਹੁੰਦੇ ਹੋ ਜਾਂ ਜੇਠਾ ਦਿਨ ਮਨਾਉਣਾ ਚਾਹੁੰਦੇ ਹੋ, ਇਹ ਤੁਹਾਡੀ ਆਪ ਦੀ ਇੱਛਾ ਹੈ, ਆਪ ਦੀ ਸ਼ਰਧਾ ਹੈ। ਆਪਣੀ ਸ਼ਰਧਾ ਮੁਤਾਬਕ ਕਰਮ ਕਰਿਆ ਕਰੋ ਅਤੇ ਪਰ ਚੰਗਾ ਕਰਮ ਕਰਿਆ ਜ਼ਰੂਰ ਕਰੋ, ਚਾਹੇ ਮਹੀਨੇ 'ਚ ਇੱਕ ਵਾਰ ਹੀ ਕਰੋ ਜੀ। ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ। ਸੋ ਵੀਡੀਓ ਨੂੰ ਚੱਲਦੇ ਚੱਲਦੇ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸੋ ਆਪ ਸਭ ਦੀ ਸਪੋਰਟ ਦੇਖ ਕੇ ਫਿਰ ਹਰ ਰੋਜ਼ ਸਮਾਂ ਕੱਢ ਹੀ ਲਈਦਾ ਹੈ ਕਿ ਇੱਕ ਵੀਡੀਓ ਜ਼ਰੂਰ ਅਪਲੋਡ ਕਰੀਏ। ਸੋ ਅੱਜ ਦਾ ਵਿਸ਼ਾ ਹੈ ਕਿ ਇਕ ਲੋਟਾ ਜਲ, ਕਹਿੰਦੇ ਕਿ ਸਾਰੀਆਂ ਮੁਸ਼ਕਲਾਂ ਦਾ ਹੱਲ, ਉਹ ਵੀ ਸਾਵਣ ਦੇ ਮਹੀਨੇ। ਸੋ ਇਸ ਮਹੀਨੇ ਜੇਕਰ ਤੁਸੀਂ ਇਹ ਕਰਮ ਕਰਦੇ ਹੋ ਤੇ ਬਹੁਤ ਚੰਗਾ ਕਰਮ ਹੁੰਦਾ ਹੈ ਜੀ। ਸੋ ਕਰਮ ਕਰਨਾ ਕਿਉਂ ਚਾਹੀਦਾ ਹੈ ਤੇ ਇਹਦਾ ਲਾਭ ਕੀ ਮਿਲਦਾ ਹੈ, ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ। ਸੋ ਇਸ ਮਹੀਨੇ ਸੇਵਾ ਕਿਉਂ ਜ਼ਿਆਦਾ ਹੁੰਦੀ ਹੈ? ਕਈਆਂ ਰੂਹਾਂ ਨੂੰ ਤੇ ਬਹੁਤ ਜ਼ਿਆਦਾ ਇਹਨਾਂ ਬਾਰੇ ਜਾਣਕਾਰੀ ਹੁੰਦੀ ਹੈ ਤੇ ਕਈ ਰੂਹਾਂ ਨੂੰ ਬਹੁਤਾ ਨਹੀਂ ਪਤਾ ਹੁੰਦਾ। ਪਰ ਆਪਾਂ ਇੱਥੇ ਗੱਲ ਇਸ ਲਈ ਕਰਾਂਗੇ ਕਿ ਜਿਹੜੇ ਪੀਰਾਂ ਦੀ ਸੇਵਾ ਕਰਦੇ ਨੇ, ਜੇਕਰ ਨਾਲ ਦੀ ਨਾਲ ਇੱਕ ਕਰਮ ਕਰਦੇ ਨੇ, ਉਹਨਾਂ ਲਈ ਚੰਗਾ ਹੈ। ਜੇਕਰ ਵਰਤ ਨਹੀਂ ਰੱਖਦੇ, ਕਿਉਂਕਿ ਸ਼ਿਵ ਸ਼ੰਕਰ ਦੇ ਵਰਤ ਚੱਲ ਰਹੇ ਆ ਜੀ ਸਾਉਣ ਦੇ ਮਹੀਨੇ ਦੇ। ਸੋ ਸਾਉਣ ਦੇ ਮਹੀਨੇ ਬਹੁਤ ਤਰੀਕੇ ਦੇ ਕਰਮ ਕੀਤੇ ਜਾਂਦੇ ਨੇ ਤਾਂ ਕਿ ਉਹ ਮਾਲਕ ਦੀ ਕਿਰਪਾ ਨੂੰ ਹਾਸਲ ਕਰ ਲਿਆ ਜਾਵੇ। ਕਹਿੰਦੇ ਕਿ ਭੋਲੇ ਸ਼ੰਕਰ ਤਾਂ ਵਾਕਈ ਭੋਲੇ ਹੈ, ਸੋ ਬਹੁਤ ਜਲਦ ਸੇਵਾ ਤੋਂ ਪ੍ਰਸੰਨ ਹੋ ਕੇ ਵਰਦਾਨ ਦੇ ਦਿੰਦੇ ਨੇ। ਸੋ ਉਹਨੂੰ ਖੁਸ਼ ਕਰਨਾ ਕੋਈ ਔਖਾ ਕੰਮ ਨਹੀਂ ਹੈ। ਵੈਸੇ ਤਾਂ ਕਿਸੇ ਦੀ ਵੀ ਤੁਸੀਂ ਦੇਵੀ ਦੇਵਤੇ ਦੀ ਸੇਵਾ ਕਰਦੇ ਹੋ, ਉਹਨਾਂ ਨੂੰ ਮਨਾਉਣਾ ਔਖਾ ਨਹੀਂ ਹੁੰਦਾ, ਸਿਰਫ ਮਨ ਮਨਾਉਣਾ ਔਖਾ ਹੈ। ਮਨ ਨੂੰ ਮਨਾ ਲਿਆ ਤੇ ਦੇਵਤਾ ਤਾਂ ਮੰਨਿਆ ਹੀ ਲਓ। ਸੋ ਬਾਕੀ ਇੱਥੇ ਸ਼ਿਵ ਸ਼ੰਕਰ ਦੀ ਆਪਾਂ ਗੱਲ ਕਰਦੇ ਹਾਂ, ਸੋ ਭੋਲੇ ਭੰਡਾਰੀ ਦੀ ਗੱਲ ਕਰਦੇ ਹਾਂ। ਸੋ ਭੋਲਾ ਉਹਨੂੰ ਕਿਹਾ ਹੀ ਇਸ ਲਈ ਹੈ ਕਿ ਜਲਦੀ ਹੀ ਸੇਵਾ ਤੋਂ ਖੁਸ਼ ਹੋ ਜਾਂਦੇ ਨੇ, ਚਾਹੇ ਥੋੜ੍ਹਾ ਬਹੁਤ ਹੀ ਕਰਮ ਕਰੋ ਉਹਨਾਂ ਦੇ ਨਾਮ 'ਤੇ। ਸ਼ਿਵ ਸ਼ੰਕਰ ਨੂੰ ਮਸਤਾਂ ਦਾ ਮਸਤ ਅਤੇ ਪੀਰਾਂ ਦਾ ਪੀਰ ਮੰਨਿਆ ਗਿਆ। ਸਭ ਤੋਂ ਵੱਡਾ ਮਸਤ ਜੋ ਹੈ ਉਹ ਭੋਲਾ ਹੈ। ਸੋ ਭੋਲੇ ਦੇ ਨਾਮ 'ਤੇ ਕੁਝ ਨਾ ਕੁਝ ਕਰਮ ਜੇਕਰ ਸਾਲ 'ਚ ਕਰ ਵੀ ਲੈਂਦੇ ਹੋ ਇੱਕ ਦੋ ਵਾਰ ਤੇ ਕੋਈ ਔਖਾ ਨਹੀਂ ਹੈ। ਸੋ ਬਾਕੀ ਆਪੋ ਆਪਣੀ ਸ਼ਰਧਾ ਕਿ ਤੁਸੀਂ ਛੇਤੀ ਸਮਾਂ ਕੱਢ ਸਕਦੇ ਹੋ ਜਾਂ ਬਹੁਤਾ ਸਮਾਂ ਨਹੀਂ ਕੱਢ ਸਕਦੇ, ਸਾਲ 'ਚ ਇੱਕ ਵਾਰ ਕਰਨਾ ਹੈ। ਹੁਣ ਤਾਂ ਖਾਸ ਦਿਨ ਉਹਨਾਂ ਦੇ ਚੱਲ ਰਹੇ ਆ, ਆਪਾਂ ਇੱਥੇ ਮਾਫੀ ਚਾਹੁੰਦੇ, ਵੈਸੇ ਕੱਲ੍ਹ ਆਪਾਂ ਇਹ ਵੀਡੀਓ ਪਾਉਣੀ ਸੀ ਤਾਂ ਕਿ ਅੱਜ ਕੁਝ ਰੂਹਾਂ ਇਹ ਕਰਮ ਕਰ ਸਕਣ। ਸੋ ਹੁਣ ਆਪਾਂ ਇੱਥੇ ਅੱਜ ਦਾ ਜੋ ਕਰਮ ਸਾਂਝਾ ਕਰਾਂਗੇ ਕਿ ਸ਼ਿਵ ਸ਼ੰਕਰ ਜੀ ਦੇ ਨਾਮ 'ਤੇ ਕਰਮ ਕਰਨਾ ਹੈ। ਕਰਨਾ ਕੀ ਹੈ ਇਹਦੇ ਨਾਲ? ਜੇਕਰ ਚਾਹੁੰਦੇ ਹੋ ਕਿ ਮਸਤਾਂ ਦੀ ਕਿਰਪਾ ਬਣੀ ਰਹੇ, ਸ਼ਿਵ ਸ਼ੰਕਰ ਦੀ ਕਿਰਪਾ ਬਣੀ ਰਹੇ, ਤਿੰਨ ਤਰਲੋਕੀ ਹੈ ਜੀ ਉਹ, ਤਿੰਨ ਤਰਲੋਕੀ ਨੂੰ ਜੇਕਰ ਮਨਾ ਲੈਂਦੇ ਹੋ ਤਾਂ ਹੋਰ ਕੀ ਚਾਹੀਦਾ ਹੈ। ਸੋ ਉਹਨਾਂ ਨੂੰ ਮਨਾਉਣਾ ਕੋਈ ਔਖਾ ਨਹੀਂ ਹੈ। ਸੋ ਸ਼ਿਵ ਸ਼ੰਕਰ ਦਾ ਸਿਰਫ ਇੱਕ ਲੋਟਾ ਜਲ ਤੇ ਹੀ ਮੰਨ ਜਾਂਦੇ ਨੇ, ਬਹੁਤ ਜਲਦ ਖੁਸ਼ ਹੋ ਜਾਂਦੇ ਨੇ। ਸ਼ਰਧਾ ਤੇ ਵਿਸ਼ਵਾਸ ਭਾਵਨਾ ਅੰਦਰ ਹੋਣੀ ਚਾਹੀਦੀ ਮਨ ਦੇ। ਸੋ ਵਿਸ਼ਵਾਸ ਰੱਖ ਕੇ ਤੁਸੀਂ ਕਰਮ ਕਰੋਗੇ, ਜੇਕਰ ਕੋਈ ਮਨ ਦੀ ਇੱਛਾ ਹੈ ਤਾਂ ਉਹ ਜ਼ਰੂਰ ਪੂਰੀਆਂ ਕਰਦੇ ਨੇ। ਬਸ ਵਿਸ਼ਵਾਸ ਰੱਖ ਕੇ ਕਰਮ ਕੋਈ ਵੀ ਕਰ ਲਓ, ਕਰਮ ਜ਼ਰੂਰ ਲੱਗਦਾ ਹੈ। ਜੇਕਰ ਵਿਸ਼ਵਾਸ ਵੀ ਨਹੀਂ ਹੁੰਦਾ, ਕਰਮ ਤੁਸੀਂ ਫਿਰ ਵੀ ਕਰਦੇ ਹੋ, ਚਾਹੇ ਉੱਪਰਲੇ ਮਨੋਂ ਵੀ ਕਰਦੇ ਹੋ, ਪਰ ਉਹ ਮਾਲਕ ਸੇਵਾ ਦਾ ਹੱਕ ਨਹੀਂ ਰੱਖਦਾ। ਸਮਾਂ ਆਉਣ 'ਤੇ ਉਹ ਸੇਵਾ ਦਾ ਕਰਜ਼ ਚੁਕਾ ਦਿੰਦਾ ਹੈ ਜੀ। ਸੋ ਬਾਕੀ ਹੁਣ ਆਪਾਂ ਇੱਥੇ ਇਹ ਕਵਾਂਗੇ ਕਿ ਜਿੰਨੀਆਂ ਰੂਹਾਂ ਪੀਰਾਂ ਫਕੀਰਾਂ ਨੂੰ, ਮਸਤ ਵਲੀਆਂ ਨੂੰ ਮੰਨਣ ਵਾਲੀਆਂ ਹੈ, ਇਸ ਮਹੀਨੇ ਜੇਕਰ ਇੱਕ ਇਹ ਕਰਮ ਕਰ ਲਿਆ ਜਾਵੇ, ਜ਼ਰੂਰੀ ਨਹੀਂ ਸੋਮਵਾਰ ਦੇ ਦਿਨ ਹੀ ਕਰਨਾ ਆ। ਜੇਕਰ ਸੋਮਵਾਰ ਦੇ ਦਿਨ ਕਰੋ ਸਭ ਨੂੰ ਵਧੀਆ, ਕਿਉਂਕਿ ਉਸ ਦਿਨ ਵਰਤ ਚੱਲਦੇ ਨੇ। ਸੋ ਬਾਕੀ ਆ ਦਿਨ ਹੀ ਉਹਨਾਂ ਦੇ ਚੱਲ ਰਹੇ, ਜਦੋਂ ਸਮਾਂ ਮਿਲਦਾ ਹੈ ਸ਼ਿਵ ਮੰਦਰ ਜਾ ਕੇ ਸ਼ਿਵਲਿੰਗ 'ਤੇ ਤੁਸੀਂ ਇੱਕ ਲੋਟਾ ਜਲ ਜਾਂ ਦੋ ਲੋਟੇ ਚੜ੍ਹਾ ਦਿਓ, ਤੁਹਾਡੀ ਇੱਛਾ ਹੈ ਜੀ। ਸੋ ਚੜ੍ਹਾਓ ਜ਼ਰੂਰ, ਇਹਦੇ ਨਾਲ ਮਹਾਦੇਵ ਦੀ ਕਿਰਪਾ ਬਣੀ ਰਹਿੰਦੀ ਹੈ ਜੀ, ਸ਼ਿਵ ਸ਼ੰਕਰ ਦੀ ਕਿਰਪਾ ਬਣੀ ਰਹਿੰਦੀ ਹੈ ਅਤੇ ਅਸੀਂ ਕਈ ਮੁਸ਼ਕਲਾਂ ਤੋਂ ਇਹਨਾਂ ਕਰਮਾਂ ਦੀ ਵਜ੍ਹਾ ਦੇ ਨਾਲ ਬਚ ਜਾਂਦੇ ਹਾਂ। ਸੋ ਸ਼ਰਧਾ ਨਿਹਚਾ ਭਾਵਨਾ ਦੇ ਨਾਲ ਕਰਮ ਕਰਨਾ, ਫਰੀ ਸਮਾਂ ਕੱਢ ਕੇ, ਧਿਆਨ ਇੱਧਰ ਉੱਧਰ ਨਹੀਂ ਭਟਕਾਉਣਾ, ਸਿਰਫ ਉਸ ਕਰਮ ਵੱਲ ਧਿਆਨ ਹੋਣਾ ਚਾਹੀਦਾ ਅਤੇ ਬੈਠ ਕੇ ਅਰਦਾਸ ਬੇਨਤੀ ਕਰਨੀ ਹੈ। ਸੋ ਦੇਖੋ ਜੀ, ਇਸ ਕਰਮ 'ਤੇ ਕੋਈ ਵੀ ਪੈਸਾ ਨਹੀਂ ਲੱਗਣਾ। ਜੇ ਕਹੀਏ ਕਿ ਕੋਈ ਪੈਸਾ ਲੱਗਣਾ, ਖਰਚ ਜ਼ਿਆਦਾ ਹੋਣਾ, ਸਿਰਫ ਜਾਣ ਦੀ ਜ਼ਰੂਰਤ ਆ। ਮਿਹਨਤ ਕਰਨਾ, ਹਿੰਮਤ ਕਰਨੀ, ਇਹ ਹੁਣ ਤੁਹਾਡੇ ਹੱਥ ਹੈ ਜੀ। ਮਿਹਨਤ ਹਿੰਮਤ ਦੇ ਸਿਰ 'ਤੇ ਹੀ ਅਸੀਂ ਉਹ ਪਰਮਾਤਮਾ ਤੋਂ ਫਲ ਝੋਲੀ ਵਿੱਚ ਪਵਾ ਸਕਦੇ ਹਾਂ। ਸੋ ਬਾਕੀ ਜੇਕਰ ਚਾਹੁੰਦੇ ਹੋ ਕੱਚੀ ਲੱਸੀ ਸ਼ਿਵਲਿੰਗ 'ਤੇ ਚੜਾਉਣੀ, ਉਹ ਵੀ ਸਭ ਨਾਲੋਂ ਵਧੀਆ ਗੱਲ ਹੈ। ਬਾਕੀ ਉਹ ਤਾਂ ਕੁਛ ਮੰਗਦੇ ਨਹੀਂ, ਜੇਕਰ ਸ਼ਰਧਾ ਭਾਵਨਾ ਦੇ ਨਾਲ ਇੱਕ ਲੋਟਾ ਜਲ ਹੀ ਸ਼ਿਵਲਿੰਗ 'ਤੇ ਅਰਪਣ ਕਰਦੇ ਹੋ ਤੇ ਇਹਦੇ ਨਾਲ ਹੀ ਸੇਵਾ ਕਬੂਲ ਹੋ ਜਾਂਦੀ ਹੈ ਜੀ।